ਦਰਿਆ ਭਰ ਕੇ ਆ ਗਿਆ ਕਿ ਹੈ ਆਲੇ ਦੁਆਲੇ ਦੇ ਪਿੰਡਾਂ ਦਾ ਕੋਈ ਨੁਕਸਾਨ ਜੀ?
ਬਹੁਤ ਜ਼ਿਆਦਾ ਹੈ ਜੀ, ਬਹੁਤ ਜ਼ਿਆਦਾ ਨੁਕਸਾਨ ਹੈ।
ਅੱਛਾ।
ਇੱਥੇ ਦਾ ਬਹੁਤ, ਤੁਸੀਂ ਦੇਖੋ ਵੀ ਇਸ ਟਾਈਮ ਕਿਆ ਸਥਿਤੀ ਸਾਡੀ ਬਣੀ ਹੋਈ ਹੈ, ਬਹੁਤ ਬੁਰਾ ਹਾਲ ਹੈ ਜੀ।
ਇਹ ਪਿੰਡਾਂ ਪੁੰਡਾਂ ਚ ਆਇਆ ਪਾਣੀ ਹਲੇ ਕਿ ਨਹੀਂ?
ਪਿੰਡਾਂ ਦੇ ਵਿੱਚ ਪਾਣੀ ਜੇ ਆਹੀ ਪੋਜੀਸ਼ਨ ਰਹੀ ਨਾ ਤਾਂ ਆਣੇ ਵਾਲਾ ਜੀ।
ਕੋਈ ਪ੍ਰਸ਼ਾਸਨਿਕ ਅਧਿਕਾਰੀ, ਕੋਈ ਐਸਡੀਐਮ, ਤਹਿਸੀਲਦਾਰ ਪਹੁੰਚਿਆ ਤੁਹਾਡੇ ਕੋਲ?
ਅਜੇ ਕੋਈ ਨਹੀਂ, ਕੋਈ ਨਹੀਂ ਪਹੁੰਚਿਆ ਜੀ।
ਜਿਹੜਾ ਰਸਤਾ ਬੰਦ ਹੋਇਆ, ਕਿਹੜਾ ਰਸਤਾ ਬੰਦ ਹੋਇਆ ਜੀ?
ਇਹ ਨੂਰਪੁਰ ਬੇਦੀ ਟੂ ਅਨੰਦਪੁਰ ਸਾਹਿਬ ਵਾਇਆ ਬੁਰਜ, ਹਾਂਜੀ।
ਜੀ। ਵਾਇਆ ਬੁਰਜ ਜਿਹੜਾ ਹੈਗਾ। ਠੀਕ ਹੈ ਜੀ। ਕੀ ਕਹਿਣਾ ਚਾਹੋਗੇ ਲੋਕਾਂ ਨੂੰ ਜਿਹੜੇ ਲੋਕ ਇਸ ਰਸਤੇ ਤੇ ਜਾਂਦੇ?
ਇਸ ਇਸ ਰੋਡ ਤੇ ਨਾ ਆਉਣ ਜੀ।
ਜੀ।
ਜਿਹੜੇ ਸ- ਸਭ ਤੋਂ ਮੇਨ ਗੱਲ ਇਹ ਹੈ ਜੀ, ਇਹ ਰੋਡ ਬੰਦ ਹੋ ਚੁੱਕਿਆ ਜੀ, ਇਹ ਤੋਂ ਨਹੀਂ ਪਹੁੰਚਣ ਜਿਹੜੇ ਆਉਣ ਨਹੀਂ, ਜਿਹੜੇ ਆਉਣ ਜਾਣ ਵਾਲੇ ਨਹੀਂ ਆਉਣ ਜਾਣ ਜੀ।
ਕਿਉਂ ਬੰਦ ਕਿੱਦਾਂ ਹੋ ਗਿਆ ਜੀ, ਕੀ ਹੋਇਆ?
ਬੰਦ ਉਹ ਪਰਲੀ ਸਾਈਡ ਜਿਹੜਾ ਨਾ ਪੁਲੀ ਉਹ ਤੰਗ ਹੈ ਜੀ।
ਜੀ।
ਜਿਹੜੀ ਪੁਲੀ ਤੰਗ ਹੋਣ ਕਰਕੇ ਨਾ ਪਾਣੀ ਓਵਰਫਲੋ ਹੋ ਗਿਆ ਜੀ।
ਜੀ।
ਓਵਰਫਲੋ ਹੋਣ ਦੇ ਕ- ਕਾਰਨ ਤੇ ਉੱਥੇ ਲੰਘਣ ਦਾ ਕੋਈ ਰਸਤਾ ਨਹੀਂ ਰਿਹਾ ਜੀ।
ਇੱਕ ਚੀਜ਼ ਹੋਰ ਦੱਸੋ ਵੀ ਇਹ ਪਾਣੀ ਕਿਹੜੇ ਕਿਹੜੇ ਪਿੰਡਾਂ ਨੂੰ ਖਾਸ ਤੌਰ ਤੇ ਮਾਰ ਕਰਦਾ, ਜਿਹੜੇ ਆਲੇ ਦੁਆਲੇ ਦੇ ਸਾਰੇ ਪਿੰਡ ਹੈਗੇ ਆ?
ਇਹ ਪਿੰਡ ਕਰਦਾ, ਇਹ ਪਿੰਡਾਂ ਨੂੰ ਕਰਦਾ, ਇਹ ਚੰਦਪੁਰ ਹੋ ਗਿਆ ਜੀ, ਬੁਰਜ ਹੋ ਗਿਆ ਜੀ, ਤੇ ਹਰੀਵਾਲ ਹੋ ਗਿਆ ਜੀ, ਗੱਜਪੁਰ ਹੋ ਗਿਆ ਜੀ, ਤੇ ਇਹ ਸਾਰੇ ਪਿੰਡਾਂ ਨੂੰ ਇਹ ਬਿਲੋਂਗ ਕਰ ਰਿਹਾ ਜੀ।
ਜੀ। ਜੀ। ਜੀ ਜੀ ਜੀ।
ਹਾਂਜੀ, ਤੇ ਬਹਿੰਦਲੀ ਕਲਾਂ ਹੋ ਗਿਆ।
ਜੀ।
ਜਿਹੜੀ ਜਿ- ਜਿੰਨੇ ਵੀ ਤੁਸੀਂ ਕਹੋ ਨਾ ਵੀ ਪਿੰਡ ਇਹ ਜਿਹੜੇ ਦਰਿਆਵਾਂ ਦੇ ਵਿੱਚ ਆਉਂਦੇ ਆ, ਇਹ ਸਾਰੇ।
ਹਰ ਸਾਲ ਇਹੀ ਹਾਲ ਹੁੰਦਾ ਜੀ?
ਹਰ ਸਾਲ ਇਹੀ ਆ ਰਿਹਾ ਜੀ, ਹਰ ਸਾਲ ਹੁੰਦਾ ਜੀ। ਹਾਂਜੀ।
ਚਾਹੋਗੇ ਜੀ ਜਿਹੜਾ ਪਾਣੀ ਅੱਜ ਆਇਆ ਜੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਪਹਿਲਾਂ ਵੀ ਬਹੁਤ ਆਉਂਦਾ ਜੀ, ਇਹਦਾ ਕੋਈ ਹੱਲ ਨਹੀਂ ਹੈ ਜੀ ਕੋਈ ਵੀ।
ਜੀ।
ਇਹ ਸਰਕਾਰਾਂ ਨੇ ਹੱਲ ਨਹੀਂ ਕੋਈ ਕੀਤਾ। ਉਧਰ ਸਾਡੇ ਘਰਾਂ 'ਚ ਵੀ ਵੜ ਗਿਆ ਵਾ ਜੀ ਪਾਣੀ।
ਜੀ। ਕਿਹੜੇ ਕਿਹੜੇ ਪਿੰਡਾਂ ਨੂੰ ਮਾਰ ਪੈਂਦੀ ਇਸ ਪਾਣੀ?
ਹਾਂਜੀ, ਇਹ ਇੱਥੇ ਦੇ ਸਾਰੇ ਚੰਦਪੁਰ, ਗੱਜਪੁਰ, ਹਰੀਆਲ, ਇੱਧਰ ਬਸੀ ਚਨੌਲੀ ਤੱਕ ਪੈਂਦਾ ਜੀ ਇਹ।
ਜੀ।
ਹਾਂ, ਚੰਦਪੁਰ, ਗੱਜਪੁਰ, ਇੱਧਰ ਰੌਲੀ, ਸਾਰੇ ਪਾਸੇ ਪੈਂਦਾ ਜੀ ਇਹ।
ਇਹ ਵੀ ਕਹਿੰਦੇ ਨੂਰਪੁਰ ਬੇਦੀ ਵਾਲਾ ਰਸਤਾ ਵੀ ਬੰਦ ਹੋ ਗਿਆ।
ਨੂੰ- ਹਾਂ, ਨੂਰਪੁਰ ਵਾਲੀ ਦਾ ਰਸਤਾ ਬੰਦ ਹੋ ਗਿਆ ਵਾ ਜੀ ਮੋਟਰ ਤੇ।
ਜੀ।
ਹਾਂਜੀ।
ਹਰ ਸਾਲ ਦੀ ਪ੍ਰੋਬਲਮ ਹੈ ਜੀ?
ਹਾਂਜੀ, ਹਰ ਸਾਲ ਦੀ ਪ੍ਰੋਗਰਾਮ ਹੈ ਜੀ।
ਕੀ ਮੰਗ ਕੀ ਕਰਦੇ ਹੋ, ਕੋਈ ਸਥਾਈ ਹੱਲ ਹੋਣਾ ਚਾਹੀਦਾ?
ਬਈ ਸਾਡਾ ਕੋਈ ਹੱਲ ਬਣ ਜਾਵੇ ਕੋਈ ਨਾ ਕੋਈ।
ਹੂੰ।
ਹਾਂਜੀ।